ਚਿਰ ਹੋ ਗਿਆ ਪ੍ਰਕਾਸ਼ ਕੀਤੇ ਨੂੰ ਮਹਾਰਾਜ, ਕਿੰਨੇ ਸਾਲ ਹੋ ਗਏ ਆ?
ਪੁਰਾਣਾ ਚੱਲਦਾ ਆ ਰਿਹਾ।
ਹੈ?
ਪੁਰਾਣਾ ਚੱਲਦਾ ਆ ਰਿਹਾ।
ਇਸੇ ਹਾਲਤ 'ਚ ਰੱਖਦੇ ਮਹਾਰਾਜ ਨੂੰ ਤੁਸੀਂ?
ਨਹੀਂ ਨਹੀਂ।
ਹਾਂ।
ਬਾਬਾ ਜੀ ਨੂੰ ਸਵਾ ਨਵਾਂ।
ਇੰਨੀ ਗੰਦੀਆਂ ਗੱਦੀਆਂ ਮਹਾਰਾਜ ਦੀਆਂ, ਮਹਾਰਾਜ ਦੀ ਸੁੱਖ ਆਸਣ ਦੇ ਸਰੂਪ ਦੇ ਵਿੱਚ ਮਿੱਟੀ ਪਈ ਆ। ਹੈ, ਦੱਸੇ ਤੁਸੀਂ, ਮਹਾਰਾਜ ਸਰੂਪ 'ਚ ਮਿੱਟੀ ਆ। ਤੁਸੀਂ ਗੰਦੇ ਕੱਪੜੇ ਪਾ ਕੇ ਰਹਿੰਦੇ ਜੀ ਰੋਜ਼, ਨਹਾਉਂਦੇ ਨਾ ਰੋਜ਼ ਤੁਸੀਂ?
ਹਾਂਜੀ ਬਾਬਾ।
ਤੇ ਤੁਹਾਨੂੰ ਨਹੀਂ ਪਤਾ ਪਿਓ ਆ ਸਾਡਾ ਉਹ?
ਉਹਦਾ ਹੈਗਾ ਜੀ।
ਸਿੱਖ ਆ ਆਪਾਂ, ਆਪਣੇ ਆਪ ਸਿੱਖ ਕਹਿੰਦੇ ਆ।
ਹਾਂਜੀ। ਗਲਤੀ ਹੋ ਗਈ, ਨਹੀਂ ਸੇਵਾ।
ਉਹ ਗਲਤੀ ਤੁਹਾਡੇ ਕੋਲ ਹੋ ਗਈ, ਗਲਤੀ ਚੜ੍ਹਦੀ ਕਲਾ ਕੇ ਆਹ ਤੇ ਬੜਾ ਵਧੀਆ ਕੰਮ ਹੈ, ਬੇਅਦਬੀ ਕਰੋ ਮਹਾਰਾਜ ਦੀ, ਮੁੜ ਕੇ ਮਾਫੀਆਂ ਮੰਗਣ ਬਹਿ ਜਾਓ। ਹੈਲੋ।
ਤੁਸੀਂ ਕੀ ਲੱਗਦੇ ਜਿੰਨਾਂ ਦੇ?
ਹਾਂਜੀ, ਐਸਜੀਪੀਸੀ ਤੋਂ ਬੋਲਦੇ ਹੋ ਜੀ?
ਤੁਸੀਂ ਕੀ ਲੱਗਦੇ ਜਿੰਨਾਂ ਦੇ?
ਬੱਚਾ ਪਰਮਜੀਤ ਸਿੰਘ ਅਕਾਲੀ ਬੋਲਦਾ ਜੀ।
ਤੁਸੀਂ ਬੇਟੇ ਜਿੰਨਾਂ ਦੇ?
ਹਾਂਜੀ।
ਕੀ ਨਾਂ ਤੁਹਾਡਾ?
ਚਰਨ ਪ੍ਰਕਾਸ਼ ਜੀ, ਚਰਨ ਪ੍ਰਕਾਸ਼।
ਆਪ ਜੀ ਚਰਨ।
ਸਤਿ ਸ਼੍ਰੀ ਅਕਾਲ ਦੋਸਤੋ। ਕਈ ਲੋਕਾਂ ਵੱਲੋਂ ਆਪਣੇ ਵਪਾਰ, ਆਪਣੀ ਦੁਕਾਨਦਾਰੀਆਂ ਦੀ ਆੜ ਦੇ ਵਿੱਚ ਲਗਾਤਾਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਕੀਤੀਆਂ ਜਾਂਦੀਆਂ ਹਨ, ਪਰ ਜਦੋਂ ਨਿਹੰਗ ਸਿੰਘ ਇਹਨਾਂ ਦਾ ਸੋਧਾ ਲਗਾਉਂਦੇ ਨੇ ਜਾਂ ਫਿਰ ਇਹਨਾਂ ਦੀ ਕੁੱਟਮਾਰ ਕਰਦੇ ਨੇ ਤਾਂ ਲੋਕਾਂ ਵੱਲੋਂ ਇਹ ਇਲਜ਼ਾਮ ਲਗਾਏ ਜਾਂਦੇ ਨੇ ਕਿ ਨਿਹੰਗ ਸਿੰਘ ਧੱਤੇ ਚੱਲਦੇ ਨੇ। ਹੁਣ ਤੁਸੀਂ ਹੀ ਦੱਸੋ, ਅਜਿਹੇ ਲੋਕਾਂ ਦੇ ਨਾਲ ਹੋਰ ਕੀ ਕੀਤਾ ਜਾਵੇ? ਅਜਿਹੀ ਘਟਨਾ ਵਾਪਰੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ, ਜਿੱਥੇ ਕਿ ਪਰਮਜੀਤ ਸਿੰਘ ਅਕਾਲੀ ਜਦੋਂ ਆਪਣੀ ਟੀਮ ਦੇ ਨਾਲ, ਸਿੰਘਾਂ ਦੇ ਨਾਲ ਅਤੇ ਪ੍ਰਸ਼ਾਸਨ ਵੱਲੋਂ ਨਾਲ ਕੁਝ ਮੈਂਬਰਾਂ ਨੂੰ, ਕੁਝ ਪੁਲਿਸ ਮੁਲਾਜ਼ਮਾਂ ਨੂੰ ਲੈ ਕੇ ਇੱਕ ਦੁਕਾਨ ਤੇ ਪਹੁੰਚੇ, ਜਿੱਥੇ ਦੀ ਕਿ ਉਹਨਾਂ ਕੋਲ ਸ਼ਿਕਾਇਤ ਆਈ ਸੀ ਕਿ ਇੱਥੇ ਬੇਅਦਬੀ ਹੋ ਰਹੀ ਹੈ, ਤਾਂ ਉੱਥੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗਾਂ ਦੇ ਉੱਪਰ ਕਿਸ ਤਰ੍ਹਾਂ ਧੂਲ ਮਿੱਟੀ ਜੰਮੀ ਹੋਈ ਸੀ ਤੇ ਇਹਨਾਂ ਵੱਲੋਂ ਕੋਈ ਵੀ ਧਿਆਨ ਨਹੀਂ ਰੱਖਿਆ ਗਿਆ ਸੀ ਮਰਿਆਦਾ ਦਾ ਅਤੇ ਨਾ ਹੀ ਸਤਿਕਾਰ ਦਾ, ਅਤੇ ਸੁੱਖ ਆਸਣ ਵਾਲੀ ਜਗ੍ਹਾ ਵੀ ਇਸ ਤਰ੍ਹਾਂ ਗੰਦੀ ਸੀ ਕਿ ਉਸ ਨੂੰ ਦੇਖ ਕੇ ਪਰਮਜੀਤ ਸਿੰਘ ਅਕਾਲੀ ਆਪਣੇ ਆਪ ਨੂੰ ਨਾ ਰੋਕ ਸਕੇ ਅਤੇ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਬਹੁਤ ਭਾਰੀ ਠੇਸ ਪਹੁੰਚੀ ਅਤੇ ਮੌਜੂਦ ਸੰਗਤਾਂ ਦੇ ਵੀ ਕਾਫੀ ਹਿਰਦੇ ਵਲੂੰਧਰੇ ਗਏ। ਦੱਸ ਦਈਏ ਕਿ ਇਸ ਦੁਕਾਨ ਤੇ ਗੁਰੂ ਸਾਹਿਬਾਨ ਦੀਆਂ ਤਸਵੀਰਾਂ ਅਤੇ ਪਾਵਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਕੀਤੇ ਗਏ ਹਨ, ਪਰ ਇਹਨਾਂ ਲੋਕਾਂ ਵੱਲੋਂ ਮਰਿਆਦਾ ਦਾ ਤੇ ਸਤਿਕਾਰ ਦਾ ਬਿਲਕੁਲ ਵੀ ਧਿਆਨ ਨਹੀਂ ਰੱਖਿਆ ਜਾਂਦਾ, ਜਿਸ ਦੇ ਕਰਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਤੇ ਧੂਲ ਮਿੱਟੀ ਬਹੁਤ ਜ਼ਿਆਦਾ ਜੰਮੀ ਹੋਈ ਸੀ, ਜਿਸ ਕਰਕੇ ਕਿ ਮੌਕੇ ਤੇ ਮੌਜੂਦ ਪੁਲਿਸ ਮੁਲਾਜ਼ਮ ਨੇ ਵੀ ਇਹਨਾਂ ਲੋਕਾਂ ਤੋਂ ਪੁੱਛਗਿੱਛ ਕੀਤੀ ਹੈ। ਦੋਸਤੋ, ਤੁਹਾਨੂੰ ਕੀ ਲੱਗਦਾ ਹੈ, ਅਜਿਹੇ ਲੋਕਾਂ ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ? ਜ਼ਰੂਰ ਕਮੈਂਟ ਕਰਕੇ ਦੱਸਣਾ। ਤੇ ਇਸ ਮੌਕੇ ਜੋ ਨਿਹੰਗ ਸਿੰਘਾਂ ਵੱਲੋਂ ਅਤੇ ਪਰਮਜੀਤ ਸਿੰਘ ਅਕਾਲੀ ਵੱਲੋਂ ਐਕਸ਼ਨ ਲਿਆ ਗਿਆ, ਉਸ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ? ਜ਼ਰੂਰ ਕਮੈਂਟ ਕਰਨਾ। ਤੇ ਕੀ ਤੁਹਾਨੂੰ ਲੱਗਦਾ ਹੈ ਕਿ ਅਜਿਹੇ ਲੋਕ ਜੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਦੇ ਹਨ, ਆਪਣੇ ਵਪਾਰ ਦੀ ਆੜ ਦੇ ਵਿੱਚ ਆਪਣੀਆਂ ਦੁਕਾਨਦਾਰੀਆਂ ਚਮਕਾਉਂਦੇ ਨੇ ਪਰ ਗੁਰੂ ਸਾਹਿਬ ਦਾ ਨਿਰਾਦਰ ਕਰਦੇ ਨੇ, ਅਜਿਹੇ ਲੋਕਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਫਿਰ ਨਹੀਂ? ਯੈਸ ਜਾਂ ਨੋ ਦੇ ਵਿੱਚ ਜ਼ਰੂਰ ਆਪਣੀ ਰਾਏ ਕਮੈਂਟਾਂ ਦੇ ਵਿੱਚ ਸ਼ੇਅਰ ਕਰਕੇ ਜਾਣਾ। ਆਓ ਤੁਹਾਨੂੰ ਹੁਣ ਲੈ ਚੱਲਦੇ ਹਾਂ ਪੂਰੀ ਵੀਡੀਓ ਵੱਲ। ਇਸ ਤਰ੍ਹਾਂ ਦੀਆਂ ਤੇ ਹੋਰ ਤਾਜ਼ਾ ਖਬਰਾਂ ਦੇ ਲਈ ਹੁਣੇ Unlimited Gyan ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਹਰ ਇੱਕ ਤਾਜ਼ਾ ਖਬਰ ਤੁਹਾਡੇ ਤੱਕ ਪਹੁੰਚੇ ਸਭ ਤੋਂ ਪਹਿਲਾਂ। ਤੇ ਜੇਕਰ ਤੁਸੀਂ ਇਸ ਵੀਡੀਓ ਨੂੰ ਫੇਸਬੁੱਕ ਤੇ ਦੇਖ ਰਹੇ ਹੋ ਤਾਂ Facebook page Unlimited Gyan media ਨੂੰ ਵੀ ਜਰੂਰ ਲਾਈਕ ਫੋਲੋ ਕਰ ਲੈਣਾ। ਹੁਣ ਦੇਖੋ ਇਹ ਪੂਰੀ ਵੀਡੀਓ।
ਕਿੰਨਾ ਚਿਰ ਹੋ ਗਿਆ ਪ੍ਰਕਾਸ਼ ਕੀਤੇ ਨੂੰ ਮਹਾਰਾਜ, ਕਿੰਨੇ ਸਾਲ ਹੋ ਗਏ ਆ?
ਪੁਰਾਣਾ ਚੱਲਦਾ ਆ ਰਿਹਾ ਬਾਬਾ ਜੀ।
ਹੈ?
ਪੁਰਾਣਾ ਚੱਲਦਾ ਆ ਰਿਹਾ ਬਾਬਾ ਜੀ।
ਇਸੇ ਹਾਲਤ 'ਚ ਰੱਖਦੇ ਮਹਾਰਾਜ ਨੂੰ ਤੁਸੀਂ?
ਨਹੀਂ ਨਹੀਂ ਬਾਬਾ ਜੀ ਨੂੰ ਸਵਾ ਨਵਾਂ ਲਿਆਉਂਦੇ ਬਾਬਾ ਜੀ।
ਹਾਂ, ਇੰਨੀ ਗੰਦੀਆਂ ਗੱਦੀਆਂ ਮਹਾਰਾਜ ਦੀਆਂ, ਮਹਾਰਾਜ ਦੀ ਸੁੱਖ ਆਸਣ ਦੇ ਸਰੂਪ ਦੇ ਵਿੱਚ ਮਿੱਟੀ ਪਈ ਆ। ਹੈ, ਦੱਸੇ ਤੁਸੀਂ, ਮਹਾਰਾਜ ਸਰੂਪ 'ਚ ਮਿੱਟੀ ਆ। ਤੁਸੀਂ ਗੰਦੇ ਕੱਪੜੇ ਪਾ ਕੇ ਰਹਿੰਦੇ ਜੀ ਰੋਜ਼, ਨਹਾਉਂਦੇ ਨਾ ਰੋਜ਼ ਤੁਸੀਂ, ਤੇ ਤੁਹਾਨੂੰ ਨਹੀਂ ਪਤਾ ਪਿਓ ਆ ਸਾਡਾ ਉਹ?
ਹਾਂਜੀ ਬਾਬਾ ਜੀ। ਉਹਦਾ ਹੈਗਾ ਜੀ।
ਸਿੱਖ ਆ ਆਪਾਂ, ਆਪਣੇ ਆਪ ਸਿੱਖ ਕਹਿੰਦੇ ਆ।
ਹਾਂਜੀ। ਗਲਤੀ ਹੋਈ ਬਾਬਾ ਜੀ, ਨਹੀਂ ਸੇਵਾ
ਉਹ ਗਲਤੀ ਤੁਹਾਡੇ ਕੋਲ ਹੋ ਗਈ, ਗਲਤੀ ਚੜ੍ਹਦੀ ਕਲਾ ਕੇ ਆਹ ਤੇ ਬੜਾ ਵਧੀਆ ਕੰਮ ਹੈ, ਬੇਅਦਬੀ ਕਰੋ ਮਹਾਰਾਜ ਦੀ, ਮੁੜ ਕੇ ਮਾਫੀਆਂ ਮੰਗਣ ਬਹਿ ਜਾਓ। ਹੈਲੋ,
ਤੁਸੀਂ ਕੀ ਲੱਗਦੇ ਜਿੰਨਾਂ ਦੇ?
ਹਾਂਜੀ।
ਹਾਂਜੀ, ਐਸਜੀਪੀਸੀ ਤੋਂ ਬੋਲਦੇ ਹੋ ਜੀ?
ਤੁਸੀਂ ਕੀ ਲੱਗਦੇ ਜਿੰਨਾਂ ਦੇ?
ਹਾਂਜੀ।
ਪਰਮਜੀਤ ਸਿੰਘ ਅਕਾਲੀ ਬੋਲਦਾ ਜੀ।
ਤੁਸੀਂ ਬੇਟੇ ਜਿੰਨਾਂ ਦੇ?
ਹਾਂਜੀ।
ਕੀ ਨਾਂ ਤੁਹਾਡਾ?
ਚਰਨ ਪ੍ਰਕਾਸ਼ ਜੀ, ਚਰਨ ਪ੍ਰਕਾਸ਼।
ਆਪ ਜੀ ਪੰਜਾਬ।
ਚਰਨ।